ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਬਣਾ ਰਹੇ ਹਾਂ ਕਾਲੇ ਚਨੇ ਔਰ ਦਾਲ ਮੱਖਣੀ। ਲਓ ਜੀ, ਪਹਿਲਾਂ ਅਸੀਂ ਬਣਾਉਂਦੇ ਹਾਂ ਚਨੇ ਤੇ ਦਾਲ ਮੈਂ ਧਰ ਦਿੱਤੀ ਆ ਉੱਧਰ। ਤੇ ਤੇਲ ਪਾ ਲਿਆ ਆਪਾਂ, ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇਲ ਸਾਡਾ ਹੋ ਗਿਆ ਹੈ ਗਰਮ। ਹੁਣ ਇਹਦੇ ਵਿੱਚ ਪਾਵਾਂਗੇ ਤੇਜ਼ ਪੱਤਾ, ਹਿੰਗ, ਜ਼ੀਰਾ ਔਰ ਥੋੜ੍ਹੀ ਜਿਹੀ ਪਾਵਾਂਗੇ ਕਲੌਂਜੀ। ਪਿਆਜ਼ ਮਚਲ ਲਏ ਨੇ ਤੇ ਆਪਾਂ ਪਾ ਲਈਏ ਪਹਿਲਾਂ ਖੜੇ ਮਸਾਲੇ। ਇਹਨੂੰ 2 ਤੋਂ 3 ਮਿੰਟ ਵਾਸਤੇ ਭੁੰਨਾਂਗੇ। ਤੇਲ ਥੋੜ੍ਹਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀਗਾ, ਤੇਲ ਲੱਗ ਪਿਆ ਸੀ ਧੂੰਆਂ ਛੱਡਣ। ਤੇ ਹੁਣ ਅਸੀਂ ਨਾਲ ਲੱਗਦੇ ਪਾ ਦਾਂਗੇ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨਾ ਚਿਰ ਟਾਈਮ ਤੱਕ ਗੋਲਡਨ ਬਰਾਊਨ ਨਹੀਂ ਹੁੰਦੇ, ਓਨਾ ਟਾਈਮ ਆਪਾਂ ਭੁੰਨਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਜਿਵੇਂ ਸਾਡੇ ਪਿਆਜ਼ ਭੁੱਜ ਰਹੇ, ਓਨਾ ਟਾਈਮ ਹਰੀਆਂ ਮਿਰਚਾਂ ਮਿਕਸੀ 'ਚ ਗ੍ਰਾਈਂਡ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਆਪਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਤਾਂ ਜੋ ਸਾਰੇ ਚੰਗੀ ਤਰ੍ਹਾਂ ਪਿਆਜ਼ ਭੁੱਜ ਜਾਣ। ਆਪਾਂ ਹਰੀ ਮਿਰਚਾਂ ਡੰਡੀਆਂ ਤੋੜ ਲਈਆਂ ਸੀਗੀਆਂ ਤੇ ਹੁਣ ਇਹਨਾਂ ਨੂੰ ਧੋ ਕੇ ਆਪਾਂ ਕਰਾਂਗੇ ਗ੍ਰਾਈਂਡ ਮਸ਼ੀਨ 'ਚ। ਸਾਡੇ ਆਲੂ ਔਰ ਪਿਆਜ਼, ਚਨੇ। ਚਨੇ ਨੂੰ ਧੋ ਲਿਆ ਚੰਗੀ ਤਰ੍ਹਾਂ। ਆਲੂ ਸਾਬਤੇ ਹੀ ਪਾਵਾਂਗੀ ਮੈਂ ਤੇ ਪਿਆਜ਼ਾਂ ਨੂੰ ਛੜਾ ਦਿੰਦੇ ਰਵਾਂਗੇ। ਸਾਡੇ ਪਿਆਜ਼ਾਂ ਦਾ ਕਲਰ ਹੋਣ ਲੱਗ ਪਿਆ ਚੇਂਜ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ। ਨਮਕ ਪਾਉਣ ਨਾਲ ਜਿਹੜੇ ਪਿਆਜ਼ ਥੋੜ੍ਹਾ ਜਲਦੀ ਭੁੱਜ ਜਾਂਦੇ ਨੇ। ਦਾਲ ਮੱਖਣੀ ਬਣਾਉਣ ਵਾਸਤੇ ਮੈਂ ਮਹਾਂ ਦੀ ਦਾਲ, ਰਾਜਮਾ ਲਾਲ ਔਰ ਥੋੜ੍ਹੇ ਜਿਹੇ ਦਲੇ ਚਨੇ ਲਏ ਨੇ। ਰਾਜਮਾ ਔਰ ਮਹਾਂ ਦੀ ਦਾਲ ਲਈ ਹੋਈ ਜ਼ਿਆਦਾ, ਦਲੇ ਚਨੇ ਥੋੜ੍ਹੇ ਜਿਹੇ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ 10-15 ਮਿੰਟ ਵਾਸਤੇ ਭਿਓ ਕੇ ਰੱਖ ਦਿੱਤਾ ਸੀਗਾ। ਫਿਰ ਉਸ ਤੋਂ ਪਾ ਦਿੱਤੀ ਹੈ ਤੇ ਨਾਲ ਹੀ ਪਾਤੀ ਹੈ ਹਲਦੀ। ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਨਮਕ ਥੋੜ੍ਹਾ ਜਿਹਾ ਪਾਵਾਂਗੇ, ਉਹ ਪਹਿਲਾਂ ਵੀ ਪਾਇਆ ਹੋਇਆ। ਇਹਨੂੰ ਭੁੰਨਾਂਗੇ 3 ਤੋਂ 4 ਮਿੰਟ ਵਾਸਤੇ ਚੰਗੀ ਤਰ੍ਹਾਂ। ਤੇ ਆ ਮੈਂ ਮਸਾਲਾ ਪਾਇਆ ਹੋਇਆ ਇਸ ਵਿੱਚ, ਕਾਲੀ ਮਿਰਚ, ਚਾਟ ਮਸਾਲਾ ਮਿਕਸ ਕੀਤਾ ਸੀਗਾ, ਤੇ ਇਹ ਵਿੱਚ ਪਾ ਦਾਂਗੇ। ਇਸ ਨੂੰ ਭੁੰਨਾਂਗੇ ਆਪਾਂ, ਜਿਵੇਂ ਸਾਡਾ ਜਿਹੜਾ ਤੜਕਾ ਹੈ ਤੇਲ ਨਹੀਂ ਛੱਡਦਾ, ਓਨਾ ਟਾਈਮ ਭੁੰਨਾਂਗੇ। ਲਓ ਜੀ। ਅਸੀਂ ਤੜਕੇ ਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ ਤਾਂ ਜੋ ਸਾਰਾ ਮਸਾਲਾ ਸਾਡਾ ਰਲ ਜਾਵੇ। ਦੇਖੋ ਜੀ, ਕਲਰ ਕਿੰਨਾ ਸੋਹਣਾ ਆਇਆ। ਮਸਾਲੇ ਸਾਡੇ ਐਨ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਅਸੀਂ ਵਿੱਚ ਪਾ ਦਾਂਗੇ ਕਾਲੇ ਚਨੇ ਔਰ ਆਲੂ ਨੂੰ ਕਰ ਦਾਂਗੇ ਮਿਕਸ। ਤੇ ਥੋੜ੍ਹਾ ਜਿਹਾ ਆਪਾਂ ਲਗਾਵਾਂਗੇ ਇਹਦੇ ਵਿੱਚ ਪਾਣੀ। ਅੱਧਾ ਗਲਾਸ। ਕੁੱਕਰ ਕਰ ਦਾਂਗੇ ਆਪਾਂ ਬੰਦ। ਤਿੰਨ ਤੋਂ ਚਾਰ ਵਿਸਲ ਆਪਾਂ ਲਗਾਵਾਂਗੇ। ਲਓ ਜੀ, ਸਾਡੀ ਵਿਸਲ ਲੱਗ ਗਈਆਂ ਨੇ ਤਿੰਨ ਤੋਂ ਚਾਰ। ਹੁਣ ਆਪਾਂ ਖੋਲ੍ਹ ਕੇ ਵੇਖਦੇ ਹਾਂ। ਲਓ ਜੀ, ਸਾਡੇ ਚਨਿਆਂ 'ਚ ਜਿਹੜਾ ਮਸਾਲਾ, ਲੂਣ, ਮਿਰਚ ਔਰ ਆਲੂ ਆਪਾਂ ਕਰ ਦਾਂਗੇ ਮੈਸ਼। ਰਲ ਗਿਆ ਚੰਗੀ ਤਰ੍ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ, ਜਿੰਨੀ ਕਿ ਸਾਨੂੰ ਤਰੀ ਦੀ ਜ਼ਰੂਰਤ ਹੈ। ਤੁਸੀਂ ਚਾਹੋ ਤਾਂ ਇੱਦਾਂ ਵੀ ਖਾ ਸਕਦੇ ਹੋ, ਪਰ ਅਸੀਂ ਥੋੜ੍ਹਾ ਤਰੀ ਵਾਲਾ ਬਣਾਵਾਂਗੇ। ਮੈਂ ਤਿੰਨ ਗਲਾਸ ਪਾਣੀ ਦੇ ਪਾਵਾਂਗੀ ਤੇ ਵਿਸਲ ਲਗਾਵਾਂਗੀ ਦੋ ਜਾਂ ਤਿੰਨ। ਸੀਟੀ ਲਗਾਉਣ ਤੋਂ ਬਾਅਦ ਤਕਰੀਬਨ ਅੰਦਾਜ਼ੇ ਨਾਲ 3 ਗਲਾਸ ਪਾਣੀ ਦੇ ਪਾਏ ਨੇ। ਤਾਂ ਇਹਨਾਂ ਨੂੰ ਮੈਂ ਤਿੰਨ ਵਿਸਲ ਲਗਾਵਾਂਗੀ। ਲਓ ਜੀ, ਸਾਡੀ ਲੱਗ ਗਈ ਨੇ ਵਿਸਲ ਤੇ ਦਾਲ ਸਾਡੀ ਬਣ ਕੇ ਹੋ ਗਈ ਹੈ ਰੈਡੀ। ਦੇਖੋ ਕਿੰਨਾ ਸੋਹਣਾ ਕਲਰ ਹੈ ਦਾਲ ਦਾ ਤੇ ਕਿੰਨੀ tasty ਲੱਗ ਰਹੀ ਹੈ। ਤੁਸੀਂ ਚਾਹੋ ਤਾਂ ਹੋਰ ਸੀਟੀਆਂ ਲਗਾ ਸਕਦੇ ਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਉੱਧਰ ਸਾਡੇ ਰਾਜਮਾ, ਜਿਹੜੀ ਦਾਲ ਮੱਖਣੀ ਵੀ ਬਣ ਕੇ ਰਿੱਝ ਕੇ ਹੋ ਗਈ ਹੈ ਰੈਡੀ। ਤੇ ਹੁਣ ਅਸੀਂ ਇਹਨੂੰ ਘੋਟਾਂਗੇ ਚੰਗੀ ਤਰ੍ਹਾਂ। ਮੈਂ ਬਿਲਕੁਲ ਸਲੋ ਗੈਸ ਤੇ ਇੱਕ ਸੀਟੀ ਲਗਾਈ ਹੈ ਫੁੱਲ ਤੇ, ਤਾਂ ਚਾਰ ਸੀਟੀਆਂ ਲਗਾਈਆਂ ਬਿਲਕੁਲ ਲੋ ਗੈਸ ਤੇ, 1.5 ਗਲਾਸ ਪਾਣੀ ਦਾ ਪਾ ਕੇ। ਖੜੇ ਮਸਾਲੇ ਪਾ ਲਏ ਸੀਗੇ, ਦਾਲਚੀਨੀ, ਅਦਰਕ ਤੇ ਤੇਜ਼ਪੱਤਾ, ਥੋੜ੍ਹਾ ਜਿਹਾ ਪਾਇਆ ਸੀ ਨਮਕ ਤੇ ਥੋੜ੍ਹੀ ਜਿਹੀ ਪਾਈ ਸੀ ਹਲਦੀ। ਤੇ ਇਹਦੀਆਂ ਅਸੀਂ ਲਗਾ ਲਈ ਸੀ ਵਿਸਲ, ਸੀਟੀਆਂ ਲਗਾ ਲਈਆਂ ਸੀਗੀਆਂ। ਤੇ ਹੁਣ ਆਪਾਂ ਲਗਾਵਾਂਗੇ ਤੜਕਾ ਦਾਲ ਮੱਖਣੀ ਨੂੰ। ਸਭ ਤੋਂ ਪਹਿਲਾਂ ਆਪਾਂ ਤੇਲ ਨੂੰ ਕਰਾਂਗੇ ਗਰਮ। ਗਰਮ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਸ ਦੇ ਵਿੱਚ ਪਾਵਾਂਗੇ ਜੀਰਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ ਔਰ ਪਾਇਆ ਸੀਗਾ ਸਾਬਤ ਧਨੀਆ। ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਲਸਣ ਬਰੀਕ ਬਰੀਕ ਕੱਟ ਕੇ। ਤੁਸੀਂ ਚਾਹੋ ਤਾਂ ਇਕੱਲੇ ਟਮਾਟਰਾਂ ਦੀ ਪਿਊਰੀ ਬਣਾ ਕੇ ਵੀ ਇਹਨੂੰ ਤੜਕਾ ਲਗਾ ਸਕਦੇ ਹੋ, ਪਰ ਮੈਂ ਪਿਆਜ਼ ਤੇ ਲਸਣ ਦਾ ਤੜਕਾ ਲਗਾਵਾਂਗੀ, ਟਮਾਟਰ ਨਹੀਂ ਪਾਵਾਂਗੀ। ਹੁਣ ਵਿੱਚ ਪਾਤੇ ਆਪਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਤੇ ਲਸਣ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਭੁੰਨਣ। ਵਿੱਚ ਵਿੱਚ ਹਿਲਾਉਂਦੇ ਰਹਾਂਗੇ ਤਾਂ ਜੋ ਸਾਡੇ ਪਿਆਜ਼ ਚੰਗੀ ਤਰ੍ਹਾਂ ਸਾਰੇ ਭੁੱਜ ਜਾਣ। ਲਓ ਜੀ, ਸਾਡੇ ਪਿਆਜ਼ਾਂ ਦਾ ਕਲਰ ਹੋ ਗਿਆ ਚੇਂਜ, ਅਸੀਂ ਹੋਰ ਨਹੀਂ ਭੁੰਨਾਂਗੇ। ਥੋੜ੍ਹੀ ਜਿਹੀ ਵਿੱਚ ਪਾਵਾਂਗੇ ਹਲਦੀ ਤੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਕਿ ਹਲਦੀ ਮੈਂ ਪਹਿਲਾਂ ਵੀ ਪਾਈ ਹੋਈ ਸੀਗੀ। ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ ਸਵਾਦ ਅਨੁਸਾਰ। ਇਸ ਨੂੰ ਭੁੰਨਾਂਗੇ ਚੰਗੀ ਤਰ੍ਹਾਂ।
ਲਓ ਜੀ, ਸਾਡਾ ਤੜਕਾ ਜਿਹੜਾ ਭੁੱਜ ਕੇ ਹੋ ਗਿਆ ਰੈਡੀ ਤੇ ਤੇਲ ਛੱਡਣ ਲੱਗ ਪਿਆ ਤੜਕਾ ਸਾਡਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦਾਲ, ਜੋ ਘੋਟੀ ਹੋਈ ਸੀ ਮੱਖਣੀ। ਚੰਗੀ ਤਰ੍ਹਾਂ ਘੋਟ ਲੈਣਾ ਇਹਨੂੰ ਤੇ ਇਹਨੂੰ ਹਿਲਾਉਂਦੇ ਵਿੱਚ ਪਾ ਕੇ ਰਲਾਵਾਂਗੇ। ਬਾਕੀ ਦੀ ਜਿਹੜੀ ਦਾਲ ਆ ਕੁੱਕਰ 'ਚ, ਉਹ ਵੀ ਅਸੀਂ ਵਿੱਚ ਪਾ ਲਾਂਗੇ ਸਾਰੀ। ਲਓ ਜੀ, ਕੁੱਕਰ ਵਾਲੀ ਦਾਲ ਆਪਾਂ ਸਾਰੀ ਕੱਢ ਲਈ ਹੈ ਬਾਹਰ ਤੇ ਇਹਦੇ ਵਿੱਚ ਜੋ ਖੜੇ ਮਸਾਲੇ ਨੇ, ਉਹ ਵੀ ਆਪਾਂ ਕੱਢ ਦਾਂਗੇ। ਪਹਿਲਾਂ ਹਿਲਾ ਲਈਏ ਚੰਗੀ ਤਰ੍ਹਾਂ, ਦਾਲ ਨਾਲ ਨਾ ਲੱਗ ਜਾਵੇ। ਇਹਦੇ ਵਿੱਚ ਪਾਵਾਂਗੇ ਮਲਾਈ, ਦੁੱਧ ਨੂੰ ਕਰਾਂਗੇ ਮਿਕਸ ਤੇ 3 ਤੋਂ 4 ਮਿੰਟ ਵਾਸਤੇ ਅਸੀਂ ਇਸ ਨੂੰ ਪਕਾਵਾਂਗੇ। ਦੇਖੋ ਜੀ, ਸਾਡੀ ਦਾਲ ਮੱਖਣੀ ਬਣ ਕੇ ਰੈਡੀ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਖੜੇ ਮਸਾਲੇ ਆ, ਕੱਢ ਦਾਂਗੇ। ਅਦਰਕ ਦੇ ਟੁਕੜੇ ਜਿਹੜੇ ਪਾਏ ਸੀ, ਉਹ ਵੀ ਕੱਢ ਲਾਂਗੇ। ਕੁਝ ਕੁ ਮੈਂ ਪਹਿਲਾਂ ਵੀ ਕੱਢ ਲਏ ਸੀਗੇ, ਦਾਲਚੀਨੀ ਵਗੈਰਾ ਪਹਿਲਾਂ ਕੱਢ ਲਈ ਸੀਗੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਸਾਡੀ ਦਾਲ ਮੱਖਣੀ ਨੂੰ ਆਪਾਂ ਲਗਾਵਾਂਗੇ ਸੇਕਾ 2-3 ਮਿੰਟ ਵਾਸਤੇ। ਲਓ ਜੀ, ਸਾਡੀ ਦਾਲ ਮੱਖਣੀ ਬਣ ਕੇ ਹੋ ਗਈ ਹੈ ਰੈਡੀ, ਬਹੁਤ ਹੀ ਸਵਾਦ ਤੇ tasty.
ਮੱਖਣੀ ਬਣ ਕੇ ਹੋ ਗਈ ਰੈਡੀ, ਤਿਆਰ।
ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਖੋ ਜੀ, ਸਾਡੀ ਦਾਲ ਮੱਖਣੀ ਬਣ ਕੇ ਰੈਡੀ। ਬਾਏ ਬਾਏ, ਮਿਲਦੇ ਨੈਕਸਟ ਵਲੌਗ 'ਚ। Thank you so much.